Diljit Dosanjh ਉਹ ਇਨਸਾਨ ਹੈ ਜਿਸ ਨੇ ਹਮੇਸ਼ਾ ਆਪਣੇ ਤੋਂ ਅੱਗੇ Punjab, Punjabi, ਪੰਜਾਬੀਅਤ, Punjabi ਕਲਚਰ ਅਤੇ ਇੰਡੀਅਨ ਕਲਚਰ ਨੂੰ ਹਮੇਸ਼ਾ ਹੀ ਆਪਣੇ ਤੋਂ ਅੱਗੇ ਰੱਖਿਆ ਹੈਗਾ। ਜਿਸ ਵੇਲੇ ਉਸਨੇ ਰਾਜਿਆਂ ਵਾਲੀ ਪੋਸ਼ਾਕ ਦੇ ਵਿੱਚ ਐਂਟਰੀ ਕੀਤੀ ਸੀ, ਉਸ ਦੇ ਵਿੱਚ ਸੋਨੇ ਦੇ ਉੱਪਰ ਸੁਹਾਗੇ ਵਾਲੀ ਗੱਲ ਇਹ ਸੀ ਕਿ ਉਸ ਡਰੈਸ ਦੀ ਪਿੱਠ ਦੇ ਉੱਪਰ ਉਸਨੇ Punjab ਦਾ ਨਕਸ਼ਾ ਬਣਵਾਇਆ ਹੋਇਆ ਸੀ ਤੇ ਉਸ ਦੇ ਵਿੱਚ ਆਪਣੀ ਪੈਂਤੀ ਅੱਖਰੀ ਲਿਖੀ ਹੋਈ ਸੀ। Diljit Dosanjh ਉਹ ਇਨਸਾਨ ਹੈ ਜਿਸ ਤੁਰਲੇ ਵਾਲੀ ਪੱਗ ਬੰਨ੍ਹ ਕੇ Punjabi ਕਲਚਰ ਨੂੰ ਪ੍ਰਮੋਟ ਕੀਤਾ, Punjabi ਕਲਚਰ ਨੂੰ ਪੇਸ਼ ਕੀਤਾ। ਸਰਦਾਰ ਜੀ ਥ੍ਰੀ ਫਿਲਮ ਨੂੰ ਲੈ ਕੇ Diljit Dosanjh ਨੂੰ ਜਿਹੜਾ ਹੈਗਾ ਗਲਤ ਬੋਲਿਆ ਜਾ ਰਿਹਾ ਹੈਗਾ, ਉਹਨਾਂ ਨੂੰ ਗੱਦਾਰ ਕਿਹਾ ਜਾ ਰਿਹਾ, ਉਹਨਾਂ ਨੂੰ ਬੈਨ ਕਰਨ ਦੀ ਗੱਲ ਕੀਤੀ ਜਾ ਰਹੀ ਹੈਗੀ। ਹਾਨੀਆ ਅਮੀਰ ਪਾਕਿਸਤਾਨੀ ਐਕਟਰਸ ਦੀ ਕਾਸਟਿੰਗ ਦੇ ਕਰਕੇ ਜਿਹੜਾ ਹੈਗਾ Diljit Dosanjh ਦੇ ਉੱਪਰ ਜਿਹੜੇ ਇਹ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸੇ ਹੀ ਮੁੱਦੇ ਨੂੰ ਲੈ ਕੇ Hobby Dhaliwal ਹੁਣੀ Diljit Dosanjh ਦੇ ਜਿਹੜਾ ਹੱਕ ਦੇ ਵਿੱਚ ਆਏ ਨੇ। ਉਹਨਾਂ ਨੇ ਇਹ ਗੱਲ ਕਹੀ ਹੈਗੀ ਕਿ ਜੇ ਦਿਲਜੀਤ ਨੂੰ ਇਹ ਲੋਕ ਗਲਤ ਬੋਲ ਰਹੇ ਨੇ, ਦਿਲਜੀਤ ਨੂੰ ਬੈਨ ਕਰਨ ਦੀ ਇਹ ਲੋਕ ਗੱਲ ਕਰ ਰਹੇ ਨੇ, ਦਿਲਜੀਤ ਨੂੰ ਕਹਿ ਰਹੇ ਨੇ ਵੀ ਇਹਦਾ ਪਾਸਪੋਰਟ ਕੱਢੋ, ਤੇ ਇਹ ਫਿਲਮ ਦੇ ਪ੍ਰੋਡਿਊਸਰ ਨੂੰ, ਇਸ ਫਿਲਮ ਦੇ ਡਾਇਰੈਕਟਰ ਨੂੰ ਜਾਂ ਇਸ ਫਿਲਮ ਦੇ ਵਿੱਚ ਕੰਮ ਕਰਨ ਵਾਲੇ ਹੋਰ ਐਕਟਰ ਜਾਂ ਐਕਟਰਸ ਜਿਹੜੀਆਂ ਨੇ ਉਹਨਾਂ ਦੇ ਉੱਪਰ ਕਿਉਂ ਨਹੀਂ ਸਵਾਲ ਚੱਕੇ ਜਾ ਰਹੇ? ਸਿਰਫ Diljit Dosanjh ਦੇ ਉੱਪਰ ਹੀ ਜਿਹੜੇ ਹੈਗੇ ਇਹ ਸਵਾਲ ਕਿਉਂ ਚੱਕੇ ਜਾ ਰਹੇ ਨੇਗੇ? ਇਹ Hobby Dhaliwal ਹੁਣਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਜਿਹੜੀ ਹੈਗੀ ਗੱਲ ਕਹੀ ਹੈਗੀ। ਨਾਲ ਦੇ ਨਾਲ ਹੀ ਜਿਹੜੀ ਆ Hobby Dhaliwal ਨੇ ਇਹ ਗੱਲ ਕਹੀ ਹੈਗੀ ਕਿ Diljit Dosanjh ਨੂੰ ਜਿਹੜੀ ਬਾਲੀਵੁੱਡ ਦੀ ਮੂਵੀ ਆਉਣ ਵਾਲੀ ਫਿਲਮ ਬਾਰਡਰ ਟੂ ਦੇ ਵਿੱਚੋਂ ਕੱਢਣ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ? ਇਹ ਸਾਰੇ ਦੇ ਸਾਰੇ ਇਲਜ਼ਾਮ ਇਕੱਲੇ ਦਿਲਜੀਤ ਦੇ ਉੱਪਰ ਹੀ ਕਿਉਂ ਲਗਾਏ ਜਾ ਰਹੇ ਨੇਗੇ? ਉਸ ਫਿਲਮ ਦੇ ਵਿੱਚ ਹੋਰ ਵੀ ਤਾਂ ਲੋਕ ਹੈਗੇ ਸੀਗੇ, ਉਹਨਾਂ ਨੂੰ ਵੀ ਤਾਂ ਕਿਹਾ ਜਾ ਸਕਦਾ ਹੈ, ਫਿਲਮ ਦੇ ਡਾਇਰੈਕਟਰ ਨੂੰ ਵੀ ਕਿਹਾ ਜਾ ਸਕਦਾ ਹੈ ਬੈਨ ਕਰਨ ਦੇ ਬਾਰੇ, ਫਿਲਮ ਦੇ ਪ੍ਰੋਡਿਊਸਰ ਨੂੰ ਵੀ ਕਿਹਾ ਜਾ ਸਕਦਾ ਹੈਗਾ ਬੈਨ ਕਰਨ ਦੇ ਬਾਰੇ, ਪਰ ਦਿਲਜੀਤ ਨੂੰ ਹੀ ਇਕੱਲਾ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ? ਤੁਸੀਂ ਇਸ ਚੀਜ਼ ਬਾਰੇ ਕੀ ਸੋਚ ਰਹੇ ਹੋ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।